ਸੋ ਚੋਣਾਂ ਦੇ ਮਾਹੌਲ ਦੇ ਵਿੱਚ ਕੀ ਬੀਸੀ ਦੇ ਮਕਾਨ ਮਾਲਕਾਂ ਦੀਆਂ ਮੰਗਾਂ ਹੁਣ ਸੁਣੀਆਂ ਜਾਣਗੀਆਂ? ਗੱਲਬਾਤ ਕਰਦੇ ਹਾਂ, ਬਲਦੀਪ ਸਿੰਘ ਜੀ ਸਟੂਡੀਓ ਦੇ ਵਿੱਚ ਮੌਜੂਦ ਨੇ। ਬਲਦੀਪ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ The Morning Show ਦੇ ਵਿੱਚ।
ਸ਼ੁਕਰੀਆ ਜੀ ਸ਼ੈਰੀ ਜੀ, ਬਹੁਤ ਬਹੁਤ ਸ਼ੁਕਰਾਨਾ ਜੀ, ਮਿਹਰਬਾਨੀ ਜੀ।
ਜੀ ਬਲਦੀਪ ਜੀ, ਇੱਕ ਤਾਂ ਅੱਗੇ ਵਧਣ ਤੋਂ ਪਹਿਲਾਂ ਇਹ ਦੱਸੋ ਵੀ ਕੱਲ ਜਿਹੜਾ ਪ੍ਰੋਟੈਸਟ ਸੀਗਾ ਬੀਸੀ ਦੇ ਮਕਾਨ ਮਾਲਕਾਂ ਦੇ ਵੱਲੋਂ, ਉਹ ਕਿਵੇਂ ਦਾ ਰਿਹਾ, ਮੁਕੰਮਲ ਹੋਇਆ?
ਦੇਖੋ, ਅਸੀਂ ਹੁਣ ਕੋਸ਼ਿਸ਼ ਕਰ ਰਹੇ ਹਾਂ ਕਿ ਜਦੋਂ ਹੁਣ ਇਲੈਕਸ਼ਨ ਸ਼ੁਰੂ ਹੋ ਗਈ ਜੀ, ਹੁਣ ਜਿਵੇਂ ਜਿਵੇਂ ਉਹਨਾਂ ਦੇ ਕੰਪੇਨ ਆਫਿਸ ਓਪਨ ਹੋ ਰਿਹਾ ਜੀ, ਅਸੀਂ ਸ਼ਨੀਵਾਰ ਨੂੰ ਕੀਤਾ ਸੀਗਾ ਜੀ ਰਚਨਾ ਸਿੰਘ ਦੇ ਆਫਿਸ ਦਾ, ਕੱਲ ਕੀਤਾ ਸੀ ਰਾਜ ਚੌਹਾਨ ਦਾ ਜੀ। ਇੱਦਾਂ ਅਸੀਂ ਤਰਤੀਬਵਾਰ ਜਿੰਨੇ ਵੀ ਕੈਂਡੀਡੇਟ ਹੈਗੇ ਆ, ਉਹਨਾਂ ਦੇ ਪ੍ਰੋਟੈਸਟ ਕਰਾਂਗੇ, ਦੱਸਣ ਵਾਸਤੇ ਕਿ ਬਈ ਸਾਡੀਆਂ ਜੋ ਡਿਮਾਂਡਸ ਹੈਗੀਆਂ, ਤੁਸੀਂ ਇਸ ਇਲੈਕਸ਼ਨ ਦੇ ਪਲੇਟਫਾਰਮ ਦੇ ਵਿੱਚ ਚੋਣ ਮੈਨੀਫੈਸਟੋ ਦਾ ਹਿੱਸਾ ਬਣਾਓ ਤੇ ਉਹਨਾਂ ਤੇ ਨਜ਼ਰਸਾਨੀ ਕਰੋ। ਹੁਣ ਜਦੋਂ ਕੱਲ ਅਸੀਂ ਮਿਲੇ ਜੀ ਰਾਜ ਚੌਹਾਨ ਉਹਨਾਂ ਨੂੰ, ਅਸੀਂ ਉਹਨੂੰ ਬੇਨਤੀ ਕੀਤੀ ਕਿ ਤੁਸੀਂ ਕਾਫੀ ਸੀਨੀਅਰ ਆਪਣੇ ਵਿਧਾਇਕ ਹੋ, ਬਹੁਤ ਲੰਮਾ ਸਮਾਂ ਹੋ ਗਿਆ। ਉਹ ਕਹਿੰਦੇ ਕਿ ਸਾਨੂੰ ਤੁਹਾਡੀਆਂ ਸਮੱਸਿਆਵਾਂ ਦਾ ਪਤਾ। ਮੈਂ ਕੁਐਸਚਨ ਕੀਤਾ, ਜੇ ਪਤਾ ਫਿਰ ਤੁਸੀਂ ਅੱਜ ਤੱਕ ਬੋਲੇ ਕਿਉਂ ਨਹੀਂ, ਤੁਸੀਂ ਜਦ ਤੱਕ ਬਿਆਨ ਕਿਉਂ ਨਹੀਂ ਕੀਤੇ? ਸੋ ਕਹਿ ਰਿਹਾ ਕਿ ਅਸੀਂ ਆਲਰੇਡੀ ਪ੍ਰੈਸ਼ਰਾਈਜ਼ ਕਰ ਰਹੇ ਹਾਂ ਆਪਣੇ ਰਵੀ ਕਾਹਲੋਂ ਹੁਣਾਂ ਨੂੰ ਕਿ ਬਈ ਜਿਹੜੇ ਛੋਟੇ ਮਕਾਨ ਮਾਲਕ ਹੈਗੇ ਆ ਜੀ, ਉਹਨਾਂ ਦੀ ਜਿਹੜੀਆਂ ਡਿਮਾਂਡਸ ਹੈਗੀਆਂ, ਉਹਨਾਂ ਤੇ ਨਜ਼ਰਸਾਨੀ ਕੀਤੀ ਜਾਵੇ। ਸੋ ਸਾਨੂੰ ਲੱਗਦਾ ਸ਼ਾਇਦ ਇੱਕ ਗੁੱਡ ਸਟਾਰਟ ਹੈਗਾ ਜੀ, ਫਸਟ ਸਟੈਪ ਹੈਗਾ ਕਿ ਸ਼ਾਇਦ ਹੁਣ ਗਵਰਨਮੈਂਟ ਦੇਖੋ ਆਉਣ ਵਾਲੇ ਦਿਨਾਂ ਵਿੱਚ ਕੀ ਇਹ 'ਚ ਰਣਨੀਤੀ ਤਿਆਰ ਕਰਦੀ ਹੈ
ਜੀ। ਸੋ ਹੁਣ ਜਿਵੇਂ ਮੀਟਿੰਗ ਵਾਸਤੇ ਤੁਹਾਨੂੰ ਸੱਦਾ ਆ ਗਿਆ ਬਲਦੀਪ ਜੀ, ਔਰ ਕਿਹਾ ਵੀ ਜਾ ਰਿਹਾ ਸੀ ਵੀ ਬੀਸੀ ਸਰਕਾਰ ਜਿਹੜੀ ਹੈ ਉਹ ਤੁਹਾਡੀਆਂ ਕੁਝ ਤਾਂ ਮੰਗਾਂ ਮੰਨਣ ਵਾਸਤੇ ਤਿਆਰ ਹੀ ਹੈਗੀ ਹੈ, ਤੇ ਉਹਨਾਂ ਬਾਬਤ ਕੀ ਗੱਲਬਾਤ ਹੁਣ ਹੋ ਰਹੀ ਹੈ ਵੀ ਤੁਸੀਂ ਕੀ ਚਾਹੁੰਦੇ ਹੋ ਵੀ ਪੂਰੀਆਂ ਮੰਗਾਂ ਤੁਹਾਡੀਆਂ ਮੰਨੀਆਂ ਜਾਣ, ਤੇ ਉਹ ਮੰਗਾਂ ਅਸੀਂ ਸੁਣਨਾ ਵੀ ਚਾਹਾਂਗੇ।
ਦੇਖੋ, ਸਾਡਾ ਜਿਹੜਾ ਸੰਘਰਸ਼ ਸੀ ਹੁਣ ਲਗਭਗ 16 ਮਹੀਨਿਆਂ ਦਾ ਹੋ ਚੁੱਕਾ ਜੀ। ਅਸੀਂ ਸ਼ੁਰੂ ਤੋਂ ਹੀ 10 ਜਿਹੜੀਆਂ ਸੀਗੇ ਇਸ਼ੂ ਜਿਹੜੇ ਸੀਗੇ, ਉਹ ਲੈ ਕੇ ਗਏ ਸੀ ਕਿ ਉਹਨਾਂ 10 ਦੇ ਉੱਤੇ ਸਰਕਾਰ ਕੋਈ ਆਪਣੀ ਗੱਲਬਾਤ ਕਰੇ। ਪਰ ਹੁਣ ਸਰਕਾਰ ਜਿਹੜੀ ਸੀ, ਉਹਦੇ ਚੋਂ 10 ਦੇ ਵਿੱਚ ਉਹਨਾਂ ਨੇ ਜਿਹੜੀਆਂ 6 ਸਾਡੀਆਂ ਗੱਲਾਂ ਸੀਗੀਆਂ, ਉਹਨਾਂ ਨੂੰ ਕਹਿੰਦੇ ਕਿ ਹਾਂ ਵੀ ਅਸੀਂ ਇਹਦੇ ਉੱਤੇ ਰਿਵਿਊ ਕਰ ਰਹੇ ਹਾਂ। ਸਰਕਾਰ ਨੇ ਕੋਈ ਵਾਅਦਾ ਨਹੀਂ ਕੀਤਾ ਕਿ ਅਸੀਂ ਕਿਸ ਟਾਈਮ ਫਰੇਮ ਦੇ ਵਿੱਚ, ਕਿੰਨੇ ਸਮੇਂ ਦੇ ਵਿੱਚ ਤੇ ਕੀ ਰਣਨੀਤੀ ਲੈ ਕੇ ਆਵਾਂਗੇ। ਪਰ ਦੇਖੋ, ਹੁਣ ਜਿਹੜੀ ਸਾਡੀ ਇੱਕ ਡਿਮਾਂਡ ਸੀਗੀ ਕਿ ਇੰਸ਼ੋਰੈਂਸ ਪਲਾਨ, ਉਹ ਜਿਹੜਾ ਵਿਚਾਰ ਸੀਗਾ, ਉਹ ਸਾਡੀ ਸੰਸਥਾ ਵੱਲੋਂ ਦਿੱਤਾ ਗਿਆ ਸੀਗਾ ਕਿ ਹਾਂ ਵੀ ਇੰਸ਼ੋਰੈਂਸ ਪ੍ਰੋਗਰਾਮ ਸ਼ੁਰੂ ਕੀਤਾ ਜਾਵੇ। ਹੁਣ ਗਵਰਨਮੈਂਟ ਉਹ ਕਹਿ ਰਹੀ ਹੈ ਕਿ ਹਾਂ ਵੀ ਅਸੀਂ ਇੱਕ ਪ੍ਰੋਵਿੰਸ਼ੀਅਲੀ ਜਿਹੜਾ ਸਬਸਿਡਾਈਜ਼ਡ ਹੈਗਾ ਇੰਸ਼ੋਰੈਂਸ ਪ੍ਰੋਗਰਾਮ ਹੈਗਾ, ਉਹ ਅਸੀਂ ਲਾਂਚ ਕਰਾਂਗੇ, ਪਰ ਉਹਦੀ ਰੂਪਰੇਖਾ ਕੀ ਹੋਊਗੀ, ਆਊਟਲਾਈਨ ਉਸ ਦੀ ਕੀ ਹੋਊਗੀ, ਉਹ ਕਿੱਦਾਂ ਵਰਕਆਊਟ ਹੋਊਗੀ, we have no idea. ਸੋ ਜਦ ਤੱਕ ਸਾਨੂੰ ਉਸ ਬਾਰੇ ਨਹੀਂ ਪਤਾ ਲੱਗਦੀ, ਸੋ ਸਾਰੀਆਂ ਗੱਲਾਂ ਹਜੇ ਹਵਾ ਵਿੱਚ ਹੀ ਹੈਗੀਆਂ ਜੀ।
ਠੀਕ ਹੈ। ਤੁਹਾਡਾ ਇੰਸ਼ੋਰੈਂਸ ਪਲਾਨ ਦੀ ਤੁਸੀਂ ਗੱਲ ਕਰ ਰਹੇ ਹੋ, ਉਹ ਕਿਵੇਂ ਕੰਮ ਕਰੇਗਾ ਔਰ ਕੀ ਉਹ ਸਪੈਸ਼ਲੀ ਮਕਾਨ ਮਾਲਕਾਂ ਦੇ ਹੀ ਹੱਕ ਵਾਸਤੇ ਹੋਏਗਾ?
ਦੇਖੋ, ਸਾਡੀ ਡਿਮਾਂਡ ਤੇ ਉਹੀ ਆ ਕਿ ਹਾਂ ਵੀ ਜਿਹੜੀ ਇੰਸ਼ੋਰੈਂਸ ਪਲਾਨ ਹੈਗਾ ਨਾ, ਹੁਣ ਪ੍ਰੋਬਲਮ ਕੀ ਆ ਰਹੀ ਹੈ ਜੀ, ਹੁਣ ਇੱਕ ਪਰਸੋਂ ਦੀ ਗੱਲ ਸੀ ਜੀ, ਹੁਣ ਇੱਕ ਕਲਾਇੰਟ ਸੀਗਾ, ਸੌਰੀ ਟੈਨੈਂਟ ਸੀ, ਉਹ ਇੱਕ ਪ੍ਰੋਫੈਸ਼ਨਲ ਟੈਨੈਂਟ ਬਣ ਚੁੱਕਾ। ਉਹ ਘਰ ਦੇ ਵਿੱਚ ਆਇਆ, $3200 ਉਹਨੇ ਰੈਂਟ ਮੁਕਰਰ ਕੀਤਾ ਗਿਆ।
ਹੂੰ ਹੂੰ
1600 ਉਹਨੇ ਆਪਣਾ ਡੈਮੇਜ ਡਿਪੋਜ਼ਿਟ ਦੇ ਦਿੱਤਾ ਜੀ ਜੁਲਾਈ ਦੇ ਮਹੀਨੇ, ਤੇ ਜੁਲਾਈ ਦਾ ਰੈਂਟ ਵੀ ਦੇ ਦਿੱਤਾ ਜੀ।
ਹੂੰ ਹੂੰ
ਅਗਸਤ ਵਿੱਚ ਉਹਨੇ ਰੈਂਟ ਦੇਣਾ ਬੰਦ ਕਰਤਾ। ਅਗਸਤ ਦਾ ਉਹਨੇ ਰੈਂਟ ਨਹੀਂ ਪੇ ਕੀਤਾ।
ਹੂੰ ਹੂੰ
ਅਸੀਂ ਉਹਨੂੰ 10 ਡੇ ਨੋਟਿਸ ਦਾ ਡਿਸਪਿਊਟ ਕੀਤਾ, ਉਹਨੇ ਡਿਸਪਿਊਟ ਕਰ ਦਿੱਤਾ।
ਜੀ ਹੂੰ
ਹੀਅਰਿੰਗ ਡੇਟ ਅੱਗੇ ਚਲੀ ਗਈ। ਹੀਅਰਿੰਗ ਡੇਟ ਪਈ ਜੀ 3 ਸਤੰਬਰ ਦੀ। ਉਸਨੇ ਜੀ ਸਤੰਬਰ ਦਾ ਰੈਂਟ ਨਹੀਂ ਪੇ ਕੀਤਾ। ਅਸੀਂ ਉਹਦੇ ਕੋਲ $6400 ਡਿਮਾਂਡ ਕੀਤੇ। ਚਲੋ, ਸਾਨੂੰ ਆਰਟੀਬੀ ਨੇ ਐਵਿਕਸ਼ਨ ਨੋਟਿਸ ਦੇ ਦਿੱਤਾ। ਸੋ $6400 ਉਹ ਮਰਿਆ।
ਜੀ
$8000 ਜੀ ਕਾਸਟ ਹੈ ਬੈਲਿਫ ਦੀ। ਸੋ $14,400 ਇੱਕ ਕਿਰਾਏਦਾਰ ਨੂੰ ਪਿਆ,
ਓਕੇ,
ਹੈ ਨਾ ਜੀ? ਸੋ ਉਹਦੀ ਭਰਪਾਈ ਕਿਹਨੇ ਕਰਨੀ ਹੈ ਜੀ? ਸੋ ਅਸੀਂ ਸਰਕਾਰ ਨੂੰ ਕਹਿ ਰਹੇ ਹਾਂ ਕਿ ਇੱਕ ਜਿਹੜਾ ਇੰਸ਼ੋਰੈਂਸ ਪ੍ਰੋਗਰਾਮ ਹੈਗਾ, ਉਹਦੇ ਫੰਡ ਦੇ ਵਿੱਚੋਂ ਜਿਹੜਾ ਕੋਈ ਮਕਾਨ ਮਾਲਕ ਹੈਗਾ, ਉਹਦੀ ਭਰਪਾਈ ਕੀਤੀ ਜਾਵੇ।
ਠੀਕ ਹੈ।
ਹੁਣ ਉਹ ਕਿੱਦਾਂ ਪਲਾਨ ਹੋਊਗਾ, ਉਹਦੇ 'ਚ ਫੰਡਿੰਗ ਕੌਣ ਕਰੂਗਾ, ਮਕਾਨ ਮਾਲਕ ਕਰਨਗੇ, ਕਿਰਾਏਦਾਰ ਕਰਨਗੇ, ਸਰਕਾਰ ਕਰੂਗੀ, ਕਿੱਦਾਂ ਹੋਊਗਾ, ਉਹਦੀ ਅਜੇ ਰੂਪਰੇਖਾ ਕੋਈ ਸਾਹਮਣੇ ਨਹੀਂ ਹੈਗੀ। ਪਰ ਦੇਖਦੇ ਹਾਂ ਕਿ ਸਰਕਾਰ ਆਉਂਦੇ ਦਿਨਾਂ ਦੇ ਵਿੱਚ ਉਹਦੇ ਵਾਸਤੇ ਕੀ ਵਿਚਾਰ ਕਰਦੀ ਹੈ ਜੀ।
ਤੁਸੀਂ ਜਿਹੜੀ ਆਪਣੀ ਜਿਹੜੀ ਮੁਹਿੰਮ ਸ਼ੁਰੂ ਕੀਤੀ ਹੋਈ ਹੈ ਕਿ ਸਾਡੀ ਸੁਣਵਾਈ ਜ਼ਰੂਰੀ ਹੈ, ਸਾਡੇ ਜਿਹੜੇ ਹੱਕ ਹਕੂਕ ਹੈ ਉਹ ਮਿਲਣੇ ਚਾਹੀਦੇ ਨੇ, 10 ਚੋਂ 6 ਮੰਗਾਂ ਤੁਹਾਡੀਆਂ ਪੂਰੀਆਂ ਕਰਨ ਦੀ ਸ਼ਰਤ ਜਿਹੜੀ ਤੁਸੀਂ ਮਤਲਬ ਰੱਖੀ ਸੀ, ਉਹ 'ਚੋਂ 6 ਲਈ ਮੰਨ ਗਈ ਸਰਕਾਰ। ਹੁਣ ਗੱਲ ਇਹ ਵੀ ਸਾਰੇ ਕਹੀ ਜਾ ਰਹੇ ਵੀ 6 ਵਾਸਤੇ ਤੁਹਾਨੂੰ ਐਟਲੀਸਟ ਇੰਤਜ਼ਾਰ ਕਰਨਾ ਚਾਹੀਦਾ ਹੈ। ਹੁਣ ਚੋਣਾਂ ਦਾ ਮਾਹੌਲ ਬਣਿਆ ਹੋਇਆ ਹੈ, ਤਾਂ ਮੇਬੀ ਉਸ ਤੋਂ ਬਾਅਦ ਇੰਪਲੀਮੈਂਟ ਕਰ ਦਿੱਤੀਆਂ ਜਾਏ ਚੀਜ਼ਾਂ ਜਿਹੜੀਆਂ ਵੀ ਹੈਗੀਆਂ। ਤੇ ਤੁਹਾਨੂੰ ਨਹੀਂ ਲੱਗਦਾ ਵੀ ਇੰਤਜ਼ਾਰ ਕਰਨਾ ਬੈਟਰ ਹੈ ਜਾਂ ਫਿਰ ਇਹੀ ਮੌਕਾ ਹੈ ਜਦੋਂ ਸਰਕਾਰ ਦੇ ਉੱਤੇ ਪ੍ਰੈਸ਼ਰ ਵੀ ਬਣਾਇਆ ਜਾ ਸਕਦਾ ਹੈ?
ਦੇਖੋ, ਸਰਕਾਰਾਂ ਵੀ ਸਾਡੇ ਨਾਲ ਰਾਜਨੀਤੀ ਖੇਡਦੀਆਂ। ਜੇ ਸਰਕਾਰ ਐਡੀ ਸੁਹਿਰਦ ਹੁੰਦੀ ਤੇ ਸਾਡੀਆਂ ਡਿਮਾਂਡਸ ਜਦੋਂ ਅਸੀਂ ਸ਼ੁਰੂ ਕੀਤੀ ਸੀ ਅਕਤੂਬਰ ਪਿਛਲੇ, ਥੋੜ੍ਹੀ ਜੂਨ ਦੇ ਪਿਛਲੇ, ਉਦੋਂ ਇਹਨਾਂ ਨੂੰ ਡਿਮਾਂਡ ਨੂੰ ਪੂਰਾ ਕਰ ਲੈਣਾ ਚਾਹੀਦਾ। ਉਦੋਂ ਤੇ ਮੰਤਰੀ ਸਾਹਿਬ ਕੋਲ ਸਾਡੇ ਵਾਸਤੇ ਮਿਲਣ ਵਾਸਤੇ ਸਮਾਂ ਨਹੀਂ ਸੀਗਾ। ਹੁਣ ਇੱਕਦਮ ਹੀ ਚੀਜ਼ਾਂ ਕਿਉਂ ਸਾਰੀਆਂ ਸਾਹਮਣੇ ਆ ਰਹੀਆਂ? ਜੇ ਸਰਕਾਰ ਹੁਣ ਵੀ ਸੁਹਿਰਦ ਹੁੰਦੀ, ਜਦੋਂ ਸਾਡੀ 9 ਅਗਸਤ ਦੀ ਮੀਟਿੰਗ ਸੀ, ਸਰਕਾਰ ਜਦ ਕਹਿੰਦੀ ਕਿ ਹਾਂ ਵੀ ਕਰਦੀ ਆ, ਕਿ ਉਹਨਾਂ ਨੇ ਸਾਨੂੰ ਲੈਟਰ ਭੇਜੀ ਜੀ 9 ਸਤੰਬਰ ਨੂੰ, ਸੋ ਪੂਰੇ ਮਹੀਨੇ ਬਾਅਦ, ਹੈ ਨਾ ਜੀ? ਮੈਂ ਸਰਕਾਰ ਨੂੰ ਆਪਣੀ ਸੰਸਥਾ ਵੱਲੋਂ ਮੈਸੇਜ ਕੀਤਾ ਕਿ thank you ਕਿ ਸਾਡੀਆਂ ਡਿਮਾਂਡਸ ਨੂੰ ਤੁਸੀਂ ਰਿਕੋਗਨਾਈਜ਼ ਕਰਦੇ ਪਏ ਆ, ਪਰ ਇਹ ਸਾਨੂੰ ਜਿਹੜੀਆਂ ਬਾਕੀ ਡਿਮਾਂਡਸ ਹੈਗੀਆਂ ਉਹਨਾਂ ਦਾ ਵੀ ਸਾਨੂੰ ਜਵਾਬ ਚਾਹੀਦਾ ਨਾ। ਤੇ ਸਾਨੂੰ ਉਹਨਾਂ ਦਾ ਜਵਾਬ ਆਇਆ ਕਿ ਹੁਣ ਜੀ ਇਲੈਕਸ਼ਨ ਦਾ ਮਾਹੌਲ ਆ, ਜਿਹੜੀ ਪਾਰਲੀਮੈਂਟ ਹੈਗੀ ਡਿਸੋਲਵ ਹੋਣ ਜਾ ਰਹੀ ਹੈ, ਹੁਣ ਇਲੈਕਸ਼ਨ ਨਹੀਂ ਹੋਣੀ, ਸੋ ਇਸ ਕਰਕੇ ਅਸੀਂ ਜਿਹੜੀਆਂ ਡਿਮਾਂਡਸ ਹੈਗੀਆਂ ਉਹਨਾਂ ਨੂੰ ਅਸੀਂ ਸਟਾਪ ਕਰਦੇ ਹਾਂ ਕਿ ਅਸੀਂ ਤੁਹਾਡਾ ਜਿਹੜਾ ਸੁਨੇਹਾ ਹੈਗਾ ਉਹ ਤੁਹਾਨੂੰ ਬਾਅਦ 'ਚ ਜਾ ਕੇ ਦੇਵਾਂਗੇ। ਸੋ ਮਤਲਬ ਇਹ ਹੈ ਕਿ ਜਦੋਂ ਤੁਸੀਂ ਕੋਈ ਗੱਲ ਨੋਟੀਫਿਕੇਸ਼ਨ ਜਾਰੀ ਕਰਨੀ ਆ, ਉਹ ਨੋਟੀਫਿਕੇਸ਼ਨ ਤੁਸੀਂ ਬਹੁਤ ਛੇਤੀ ਇਸ਼ੂ ਕਰ ਸਕਦੇ ਹੋ, ਰਾਈਟ?
ਜੀ
ਪਰ ਜੇਕਰ ਹੁਣ ਸਾਡੀ ਵਾਰੀ ਆਉਂਦੀ ਆ ਤੇ ਉਹ ਜਿਹੜੀ ਨੋਟੀਫਿਕੇਸ਼ਨ ਹੈਗੀ ਉਹ ਇਸ਼ੂ ਨਹੀਂ ਹੁੰਦੀ ਨਾ ਜੀ। ਸੋ ਉਹ ਸਾਨੂੰ ਇਸ ਕਰਕੇ ਪ੍ਰੋਬਲਮ ਜਿਹੜੀ ਹੈਗੀ ਆ ਜੀ, ਅਸੀਂ ਸਰਕਾਰ ਨੂੰ ਕਹਿ ਰਹੇ ਹਾਂ ਕਿ ਉਹਦੇ ਤੇ ਵੇਟ ਕਰਨ ਦੀ ਬਜਾਏ ਉਸ ਇਸ਼ੂ ਨੂੰ ਸਰਕਾਰ ਛੇਤੀ ਉਹਦੇ ਉੱਤੇ ਕੋਈ ਲਾਅ ਬਣਾਵੇ, ਹੈ ਨਾ ਜੀ?
ਜੀ
ਪਰ ਹੁਣ ਜੇ ਤੁਸੀਂ ਉਹਨੂੰ ਇਲੈਕਸ਼ਨ ਦੇ ਚੱਕਰ ਦੇ ਵਿੱਚ ਉਹਨੂੰ ਡਰੈਗ ਕਰਨ ਦੀ ਲਗਾਤਾਰ ਕੋਸ਼ਿਸ਼ ਕਰਦੇ ਹੋ, ਤੇ ਇਹਦਾ ਮਤਲਬ ਉਹ ਸਰਕਾਰ ਦੀ ਕਿਤੇ ਨਾ ਕਿਤੇ ਜਿਹੜੀ ਉਹਨਾਂ ਦੀ ਕਾਰਗੁਜ਼ਾਰੀ ਹੈਗੀ, ਉਹ 'ਤੇ ਵੀ ਕਿਤੇ ਨਾ ਕਿਤੇ ਸ਼ੱਕ ਕ੍ਰੀਏਟ ਕਰਦਾ। ਸੋ ਅਸੀਂ ਸਰਕਾਰ ਨੂੰ ਕਹਿੰਦੇ ਕਿ ਸਾਨੂੰ ਟਾਈਮ ਫਰੇਮ ਦਿੱਤਾ ਜਾਵੇ ਕਿ ਡਿਮਾਂਡਸ ਤੁਸੀਂ ਸਾਡੀਆਂ ਕਦੋਂ ਪੂਰੀਆਂ ਕਰੋਗੇ ਜੀ।
ਜੀ।
ਇਸ ਮੁੱਦੇ ਦੇ ਉੱਤੇ ਚਲੋ ਜਿੰਨੀ ਵੀ ਆਪਾਂ ਗੱਲ ਕਾਫੀ ਸਮੇਂ ਤੋਂ ਚੱਲ ਹੀ ਰਹੀ ਹੈ, ਹੁਣ ਤੁਹਾਨੂੰ ਲੱਗਦਾ ਵੀ ਹੁਣ ਸਹੀ ਮੌਕਾ ਹੈਗਾ ਤੇ ਹੁਣ ਸਰਕਾਰ 10 ਦੇ ਵਿੱਚੋਂ 10 ਸ਼ਰਤਾਂ ਮੰਨਣ ਵਾਸਤੇ ਤਿਆਰ ਹੋ ਜਾਏਗੀ? ਔਰ ਕੀ ਤੁਹਾਡੀਆਂ ਜਿਹੜੀਆਂ ਸ਼ਰਤਾਂ ਸਰਕਾਰ ਨੂੰ ਠੀਕ ਵੀ ਲੱਗਦੀਆਂ ਨੇ?
ਜੀ, ਦੇਖੋ, ਸਰਕਾਰ ਹੁਣ ਜਿਹੜੀ, ਦੇਖੋ, ਸਰਕਾਰ ਜਿਹੜੀ ਹੈਗੀ ਫਿਕਸ ਟਰਮ ਜਿਹੜੀ ਹੈਗੀ ਉਹ ਤੇ ਨਹੀਂ ਆ ਰਹੀ। ਜਿਹੜਾ ਬਿਲੋ ਦਾ ਮਾਰਕੀਟ ਰੈਂਟ ਹੈਗਾ, ਸਰਕਾਰ ਉੱਤੇ ਨਹੀਂ ਆ ਰਹੀ। ਜਿਹੜਾ ਕਲੋਜ਼ ਫੈਮਿਲੀ ਰਿਲੇਸ਼ਨ ਹੈਗਾ, ਸਰਕਾਰ ਉਹਦੇ ਤੇ ਨਹੀਂ ਆ ਰਹੀ ਨਾ ਜੀ। ਸੋ ਉਹ ਜਿਹੜੀਆਂ ਮੰਗਾਂ ਹੈਗੀਆਂ, ਉਹਨਾਂ ਨੇ ਵਿੱਚੋਂ ਡਿਸਕਾਰਡ ਕਰ ਕਰ ਦਿੱਤੀਆਂ। ਜਿਹੜੀਆਂ ਛੇ ਮੰਗਾਂ ਮੰਨਣ ਵਾਸਤੇ ਤਿਆਰ, ਮਤਲਬ ਉੱਤੇ ਨਜ਼ਰਸਾਨੀ ਕਰਨ ਵਾਸਤੇ ਤਿਆਰ ਆ, ਉਹ ਤੇ ਇੱਕ ਤਾਂ ਹੈਗਾ ਜੀ ਕਿ ਆਰਟੀਬੀ ਦੀ ਜਿਹੜੇ ਡਿਸੀਜਨ ਪ੍ਰੋਸੈਸ ਹੈਗਾ, ਉਹਨੂੰ ਫਾਸਟ ਕੀਤਾ ਜਾਵੇ। ਦੂਸਰਾ ਜਿਹੜੀ ਸਾਡੀ ਡਿਮਾਂਡ ਸੀ ਕਿ ਰਜਿਸਟਰੀ ਸ਼ੁਰੂ ਕੀਤੀ ਜਾਵੇ। ਸਰਕਾਰ ਕਹਿੰਦੀ ਕਿ ਅਸੀਂ ਪ੍ਰਾਈਵੇਸੀ ਕਮਿਸ਼ਨਰ ਨਾਲ ਗੱਲ ਕਰ ਰਹੇ ਹਾਂ, ਉਹਨੂੰ ਕੀਤਾ ਜਾਵੇ। ਜਿਹੜੀ ਬੈਲਿਫ ਦੀ ਕਾਸਟ ਸੀਗੀ, ਜਿਵੇਂ ਮੈਂ ਤੁਹਾਨੂੰ ਹੁਣੇ ਗੱਲ ਕਰਕੇ ਹਟਿਆ, ਉਹ ਸਾਡੇ ਤੇ ਅਨਨੈਸੈਸਰੀ ਬਰਡਨ ਸੀ। ਸੋ ਸਰਕਾਰ ਕਹਿੰਦੀ ਅਸੀਂ ਆਲਟਰਨੇਟ ਵੇ ਉੱਤੇ ਫਾਈਂਡ ਕਰ ਰਹੇ ਹਾਂ। ਇੱਕ ਪ੍ਰੋਬਲਮ ਆਉਂਦੀ ਸੀਗੀ ਕਿ ਜਿਹੜਾ ਟੈਨੈਂਟ ਹੈਗਾ, ਕਿਤੇ ਚਲੇ ਜਾਂਦੇ ਸੀਗੇ, ਆਪਣਾ ਜਿਹੜਾ ਐਡਰੈਸ ਸੀਗਾ, ਫਾਰਵਰਡਿੰਗ ਐਡਰੈਸ ਨੂੰ ਦੇ ਕੇ ਨਹੀਂ ਸੀ ਜਾਂਦੇ। ਉਹ ਕਹਿੰਦੇ ਅਸੀਂ ਉਹ ਸਰਵਿਸ ਨੂੰ ਈਜ਼ੀਅਰ ਬਣਾਉਣ ਕਰਾਂਗੇ। ਇਹ ਜਿਹੜਾ ਇੰਸ਼ੋਰੈਂਸ ਦਾ ਪਲਾਨ ਹੈਗਾ, ਉਹ ਉਹਦੇ ਵਿੱਚ ਇਹਨਾਂ ਨੇ ਐਡ ਅਪ ਕੀਤਾ। ਸੋ ਲੱਗਦਾ ਵਾ ਕਿ ਸਰਕਾਰ, ਦੇਖੋ, ਜੇ 10ਾਂ ਵਿੱਚੋਂ 6 ਸਾਡੀਆਂ ਮੰਗਾਂ ਨੂੰ ਜਾਇਜ਼ ਮੰਨਦੀ ਪਈ ਆ, ਉੱਤੇ ਗੱਲ ਕਰਨ ਨੂੰ, ਰਿਵਿਊ ਕਰਨ ਨੂੰ ਤਿਆਰ ਹੈ, it means ਉਹਨਾਂ 'ਚ ਕੋਈ ਨਾ ਕੋਈ ਜਿਹੜੀ ਜਾਇਜ਼ ਗੱਲ ਹੈਗੀ ਸੀ। ਪਰ ਹੁਣ ਉਹ ਕਾਨੂੰਨ ਕਦੋਂ ਬਣਦਾ, ਉਹ ਵੇਖਣ ਵਾਲੀ ਗੱਲ ਹੈ ਨਾ ਜੀ। ਸੋ ਸਾਡੀ ਸੰਸਥਾ ਵਾਸਤੇ ਇੱਕ ਵਿਕਟਰੀ ਹੋਊਗੀ, ਛੋਟੀ ਵਿਕਟਰੀ ਹੋਊਗੀ, first step towards the victory, ਕਿ ਜੇ ਸਰਕਾਰ ਉਸ ਡਿਮਾਂਡਸ ਨੂੰ ਇਗਨੋਰ ਕਰਨ ਦੀ ਬਜਾਏ ਟੇਬਲ ਤੇ ਲੈ ਕੇ ਉਹਨੂੰ ਆਉਂਦੀ ਆ। ਦੇਖੋ, ਕੁਝ ਲੋਕ ਕਹਿੰਦੇ ਆ ਕਿ ਇਹ ਪੋਲੀਟੀਕਲ ਇਸ਼ੂ ਆ। ਕੋਈ ਇਹਦੇ ਵਿੱਚ ਕੋਈ ਦੋ ਰਾਵਾਂ ਹੈ ਹੀ ਨਹੀਂ, ਇਹ ਪੋਲੀਟੀਕਲ ਇਸ਼ੂ ਹੈਗਾ ਵਾ। ਕਿਉਂਕਿ ਸਰਕਾਰਾਂ ਨੇ ਇਹ ਮੈਸ ਕ੍ਰੀਏਟ ਕੀਤਾ ਵਾ, ਹੈ ਨਾ ਜੀ? ਪਰ ਅਸੀਂ ਪੋਲੀਟੀਕਲ ਨਹੀਂ ਹੈਗੇ। ਸਾਡੀਆਂ ਦੋਵਾਂ ਪਾਰਟੀਆਂ ਨੂੰ ਸੇਮ ਓਪਰਚੁਨਿਟੀ ਆ, ਐਨਡੀਪੀ ਨੂੰ ਵੀ ਤੇ ਬੀਸੀ ਕੰਜ਼ਰਵੇਟਿਵ ਨੂੰ ਵੀ। ਕਿਉਂਕਿ ਬੀਸੀ, ਦੇਖੋ, ਹੁਣ ਲੋਕ ਸਾਨੂੰ ਇਹ ਕਹਿੰਦੇ ਕਿ ਤੁਸੀਂ ਬੀਸੀ ਕੰਜ਼ਰਵੇਟਿਵ ਦੇ ਕੈਂਡੀਡੇਟ ਦਾ ਕੇ ਵਿਰੋਧ ਕਿਉਂ ਨਹੀਂ ਕਰਦੇ? ਜਦ ਪਾਵਰ 'ਚ ਹੀ ਨਹੀਂ ਹੈਗੇ, ਜਦ ਨਾ ਕੋਈ ਐਮਐਲਏ ਉਹਨਾਂ ਦਾ, ਨਾ ਕੋਈ ਸਰਕਾਰ ਫਾਰਮ ਕੀਤੀ, ਨਾ ਉਹਨਾਂ ਨੇ ਕਾਨੂੰਨ ਘੜਿਆ। ਕਾਨੂੰਨ ਤੇ ਘੜੇ ਐਨਡੀਪੀ ਨੇ, ਹੈ ਨਾ ਜੀ? ਸੋ ਫਿਰ ਵਿਦਰੋਹ ਵੀ ਤੇ ਉਹਨਾਂ ਦਾ ਕਰਨਾ ਬਣਦਾ ਨਾ। ਸੋ ਅਸੀਂ ਦੋਵਾਂ ਪਾਰਟੀਆਂ ਨੂੰ ਕਹਿ ਰਹੇ ਹਾਂ, ਐਨਡੀਪੀ ਨੂੰ ਵੀ ਤੇ ਬੀਸੀ ਕੰਜ਼ਰਵੇਟਿਵ ਨੂੰ, ਤੁਹਾਡੇ ਕੋਲ ਇਕੁਅਲ ਓਪਰਚੁਨਿਟੀ ਆ, ਸਾਨੂੰ ਐਜ਼ ਅ ਸਟੇਕ ਹੋਲਡਰ ਟੇਬਲ ਤੇ ਬਿਠਾਓ, ਐਜ਼ ਅ ਲੈਂਡਲੋਰਡ ਅਸੀਂ ਜਿੰਨੇ ਵੀ ਹੈਗੇ ਆ, ਸਾਨੂੰ ਥਰਡ ਕਲਾਸ ਸਿਟੀਜ਼ਨ ਟਰੀਟ ਨਾ ਕਰੋ ਤੇ ਸਾਡਾ ਬਹਿ ਕੇ ਜੋ ਡਿਮਾਂਡਸ ਹੈਗੀਆਂ, ਉਹਨਾਂ ਨੂੰ ਇਲੈਕਸ਼ਨ ਪਲੇਟਫਾਰਮ ਦੇ ਵਿੱਚ ਐਡ ਕਰੋ ਤੇ ਟਾਈਮ ਫਰੇਮ ਦਵੋ ਕਿ ਬਈ ਅਸੀਂ ਜੇ ਗਵਰਨਮੈਂਟ ਫਾਰਮ ਕਰਦੇ ਆ, ਜੇ ਇੰਨੇ ਮਹੀਨਿਆਂ 'ਚ ਜਾਂ ਇੰਨੇ ਸਾਲ 'ਚ ਜਾਂ ਵਾਟਐਵਰ ਦਾ ਟਾਈਮ, ਉਹਨੂੰ ਕੰਪਲੀਟ ਕੀਤਾ ਜਾਵੇ ਜੀ।
ਜੀ, ਠੀਕ ਹੈ, ਦੋਵੇਂ ਪਾਰਟੀਆਂ ਦੇ ਮੂਹਰੇ ਤੁਸੀਂ ਮੰਗਾਂ ਆਪਣੀਆਂ ਜਿਹੜੀਆਂ ਉਹ ਰੱਖਣਾ ਚਾਹੁੰਦੇ ਹੋ। ਤੁਹਾਨੂੰ ਕੀ ਲੱਗਦਾ, ਹੁਣ ਤੱਕ ਅਪਰੋਚੇਬਲ ਕੀ ਲੱਗਦਾ ਪਿਆ? ਦੋਵੇਂ ਪਾਰਟੀਆਂ ਦੇ ਵਿੱਚੋਂ ਕਿਹੜੀ ਹੈ ਜਿਹੜੀ ਤੁਹਾਡੇ ਨਾਲ ਜ਼ਿਆਦਾ ਰਾਬਤਾ ਕਰ ਰਹੀ ਹੈ?
ਦੇਖੋ, ਇਹ ਅੱਗੇ ਸਰਕਾਰਾਂ ਹਮੇਸ਼ਾ ਹੀ ਵਨ ਸਾਈਡਡ ਹੁੰਦੀਆਂ ਸੀ, ਕਿਉਂਕਿ ਕਦੀ ਵੀ ਕਿਸੇ ਨੇ ਇਸ ਮੁੱਦੇ ਦੇ ਉੱਤੇ ਕਦੀ ਕਿਸੇ ਦੀ ਵੀ ਸਰਕਾਰ ਦੀ ਵਿਰੋਧਤਾ ਨਹੀਂ ਕੀਤੀ। ਇਹ ਬੀਸੀ ਦੇ ਵਿੱਚ ਅਸੀਂ ਦੇਖੋ, ਮੈਨੂੰ 22 ਸਾਲ ਕੈਨੇਡਾ ਵਿੱਚ ਹੋ ਗਏ ਰਹਿੰਦਿਆਂ ਨੂੰ, ਮੈਂ ਆਪਣੀ ਹਿਸਟਰੀ ਵਿੱਚ ਇੱਕੋ ਇੱਕ ਮੁਹਿੰਮ ਵੇਖੀ ਜਿਹੜੀ ਸਰਕਾਰ ਦੇ ਖਿਲਾਫ ਚੱਲੀ, ਜਿਹੜੀ ਬਿਲ ਵੈਂਡਰਜ਼ੈਮ ਨੇ ਚਲਾਈ ਸੀਗੀ, ਐਚਐਸਟੀ ਦਾ ਪ੍ਰੋਟੈਸਟ, ਹਨਾ ਜੀ? ਉਹ ਤੋਂ ਪਹਿਲਾਂ ਤੇ ਬਾਅਦ ਚ ਮੈਂ ਨਹੀਂ ਵੇਖੀ।
ਇਹ ਸਾਡੀ ਮੁਹਿੰਮ ਉਸੇ ਲੈਵਲ ਦੀ ਮੁਹਿੰਮ ਹੈ ਜਿਹੜੀ ਸਰਕਾਰ ਦੇ ਖਿਲਾਫ ਅਸੀਂ ਚਲਾ ਰਹੇ ਹਾਂ, ਭਾਵੇਂ ਅਸੀਂ ਛੋਟੇ ਹਾਂ, ਹੈ ਨਾ ਜੀ, ਪਰ ਅਸੀਂ ਕਰ ਰਹੇ ਹਾਂ। ਸੋ ਇਸੇ ਕਰਕੇ ਸਰਕਾਰ ਸਾਨੂੰ ਪਹਿਲਾਂ ਇਗਨੋਰ ਕਰਦੀ ਰਹੀ, ਪਰ ਹੁਣ ਉਹ ਨਜ਼ਰਸਾਨੀ ਕਰਨ ਨੂੰ ਤਿਆਰ ਆ। ਸੋ ਹਜੇ ਤੱਕ ਦੇਖੋ, ਨਾ ਤੇ BC NDP ਨੇ ਸਾਨੂੰ ਕੋਈ ਕੰਕਰੀਟ ਆਨਸਰ ਦਿੱਤਾ, ਨਾ ਹੀ ਸਾਨੂੰ BC conservative ਨੇ ਕੋਈ ਆਨਸਰ ਦਿੱਤਾ। ਉਹ ਦੋਵੇਂ ਕਹਿ ਰਹੇ ਕਿ ਅਸੀਂ ਅਜੇ ਆਪਣੀ ਹਾਊਸਿੰਗ ਜਿਹੜੀਆਂ ਪਾਲਿਸੀਜ਼ ਹੈਗੀਆਂ, ਹਜੇ ਉਹ ਡਰਾਫਟ ਨਹੀਂ ਕੀਤੀਆਂ, ਜਦੋਂ ਡਰਾਫਟ ਕਰਾਂਗੇ then we'll ਸੀ। ਸੋ ਅਸੀਂ ਵੀ ਸੀ ਐਂਡ ਵਾਚ ਵਾਲੀ ਜਿਹੜੀ ਗੱਲ ਹੈਗੀ, ਉਹ ਵੇਖਦੇ ਪਏ ਆ ਕਿ ਹਾਂ ਵੀ ਜਦੋਂ ਤੱਕ ਵਾਚ ਐਂਡ ਵੇਟ ਵੇਖਾਂਗੇ ਕਿ ਜਦੋਂ ਪਾਲਿਸੀ ਹੋਊਗੀ, then we can make a decision ਕਿ ਅਗਲਾ ਸਟੈਪ ਕੀ ਹੋਊਗਾ ਜੀ।
ਤੁਹਾਡੀ ਆਪਣੀ ਜਿਹੜੀ ਟੀਮ ਹੈ, ਮਤਲਬ ਕਿੰਨੇ ਕੁ ਉਹਦੇ ਵਿੱਚ ਮੈਂਬਰ ਹੈ? ਕਿ ਬਹੁਤ ਸਾਰੇ ਲੈਂਡਲੋਰਡ ਇਸ ਹੱਕ ਦੇ ਵਿੱਚ ਤੁਹਾਡੇ ਨਾਲ ਆਵਾਜ਼ ਚੁੱਕ ਰਹੇ ਨੇ, ਮਤਲਬ ਇੱਕ ਪਲੇਟਫਾਰਮ ਦੇ ਉੱਤੇ ਇਕੱਠੇ ਹੋ?
ਦੇਖੋ, ਦੋ ਤਰ੍ਹਾਂ ਦੇ ਹੁੰਦੇ ਜੀ, ਇੱਕ ਹੁੰਦੇ ਜੀ ਐਕਟਿਵ, ਇੱਕ ਹੁੰਦੇ ਜੀ ਪੈਸਿਵ। ਹੁਣ ਜਿਹੜੇ ਐਕਟਿਵ ਦਿਖਦੇ ਆ ਜੀ, ਥੋੜਾ ਨੰਬਰ ਦਿਖਦਾ ਜੀ। ਹਨਾ ਜੀ?
ਉਹ ਤਾਂ ਪ੍ਰੋਟੈਸਟ ਵੀ ਦਿਖਾਈ ਦੇ ਜਾਂਦੇ।
ਥੋੜਾ ਥੋੜਾ ਬੰਦਾ ਦਿਖਦਾ ਨਾ ਜੀ, ਪਰ ਜਿਹੜਾ ਪੈਸਿਵ ਬੈਠੇ ਜੀ, ਜਿਹੜੇ ਸਾਇਲੈਂਟ ਬੈਠੇ ਆ, ਉਹ ਇੱਕ ਵੱਡਾ ਨੰਬਰ ਆ। ਉਹ ਵੇਖਣਾ ਚਾਹੁੰਦੇ ਕੋਈ ਨਾ ਕੋਈ ਚ, ਹੋ ਸਕਦਾ ਉਹਨਾਂ ਦੀ ਕੋਈ ਮਜਬੂਰੀਆਂ ਹੋਣ। ਇਹ ਤੇ ਕੋਈ ਵੀ ਜਿਹੜਾ ਪ੍ਰੋਟੈਸਟ ਹੈਗਾ, ਹਮੇਸ਼ਾ ਉਹਦੇ 'ਚ ਵੇਖਣ ਨੂੰ ਸੇਮ ਗੱਲ ਹੀ ਮਿਲਦੀ ਹੁੰਦੀ ਹੈ ਕਿ ਹਾਂ ਵੀ ਜੇ ਸਾਡੇ ਕੋਲ 50,000 ਦੇ ਮੈਂਬਰ ਆ, ਉਹ ਸਭ ਨੇ ਤੇ ਬਾਹਰ ਨਹੀਂ ਆਉਣਾ। ਪਰ ਭਾਵੇਂ ਅਸੀਂ ਇੱਕ ਬੰਦਾ ਵਾਂ ਜੀ, ਭਾਵੇਂ ਅਸੀਂ 10 ਬੰਦੇ ਆ, ਸਾਡੀ ਪ੍ਰੈਜ਼ੈਂਸ ਪ੍ਰੋਟੈਸਟ ਦੇ ਵਿੱਚ ਸ਼ੋਅ ਕਰਦੀ ਕਿ we are against government, we are against the policies, ਹੈ ਨਾ ਜੀ। ਪਰ ਜਦੋਂ ਹੁਣ ਇਲੈਕਸ਼ਨ ਹੋਊਗੀ, ਅਸੀਂ ਲੋਕਾਂ ਸਾਹਮਣੇ ਪੇਸ਼ ਕਰਾਂਗੇ ਕਿ ਵੀ ਅਸੀਂ ਆਪਣੀ ਕੰਮ ਪਿਛਲੇ 16 ਮਹੀਨਿਆਂ 'ਚ ਸਾਡੀ ਕਾਰਗੁਜ਼ਾਰੀ ਕੀ ਸੀਗੀ, ਆਹ ਪਾਰਟੀ ਸਾਨੂੰ ਆਹ ਦੇ ਰਹੀ ਆ, ਆਹ ਪਾਰਟੀ ਸਾਨੂੰ ਆਹ ਦੇ ਰਹੀ ਆ, ਫੈਸਲਾ ਤੁਸੀਂ ਕਰੋ, ਕਿਉਂਕਿ ਅਸੀਂ ਤਾਂ ਕਿਸੇ ਨੂੰ ਨਹੀਂ ਕਹਿਣਾ ਕਿ ਤੁਸੀਂ ਵੋਟ ਇਹਨੂੰ ਪਾਓ ਜਾਂ ਨਹੀਂ ਪਾਓ। ਸਾਡਾ ਮਕਸਦ ਸਾਡੀ ਪਟੀਸ਼ਨ ਹੈ, ਹੈ ਨਾ। ਸਾਡੀ ਪਟੀਸ਼ਨ ਜਿਹੜੀ ਹੈਗੀ, ਡਿਮਾਂਡਸ ਹੈਗੀ ਆ, ਇਕੁਐਲਿਟੀ ਐਂਡ ਫੇਅਰਨੈਸ ਦੀ ਗੱਲ ਕਰਦੇ ਆ, ਜਿਹਦੇ ਵਾਸਤੇ ਮਕਾਨ ਮਾਲਕ ਜਿਹੜੇ ਕਿਰਾਏਦਾਰ ਹੈਗੇ, ਦੋਵਾਂ ਵਾਸਤੇ ਜਿਹੜੇ ਲਾਅ ਹੈਗੇ ਉਹ ਬਰਾਬਰ ਕੀਤੇ ਜਾਣ।
ਜੀ, ਹੁਣ ਹਾਊਸਿੰਗ ਮਾਰਕੀਟ ਥੋੜੀ ਜਿਹੀ ਕਹਿੰਦੇ ਬਦਲੀ ਹੈ, ਵਿਆਜ ਦਰਾਂ ਦੇ ਉੱਤੇ ਵੀ ਕਾਫੀ ਜ਼ਿਆਦਾ ਧਿਆਨ ਟਿਕਿਆ ਹੋਇਆ ਸੀਗਾ। ਉਹ ਤੁਹਾਡੇ ਤੋਂ ਜਾਣਨਾ ਚਾਹਾਂਗੇ ਵੀ ਮਾਰਕੀਟ ਦੇ ਹਿਸਾਬ ਦੇ ਨਾਲ ਤੁਸੀਂ ਰਿਵਿਊ ਹੁਣ ਤੱਕ ਕੀ ਕਰ ਪਾਏ ਹੋ, ਉਹਦੇ ਵਿੱਚ ਕਿਵੇਂ ਦੇ ਬਦਲਾਅ ਜਿਹੜੇ ਦਿਖਾਈ ਦੇ ਰਹੇ ਨੇ?
ਇਸ ਵੇਲੇ ਸ਼ਹਿਰੀ 'ਚ ਕੀ ਹੋ ਰਿਹਾ ਕਿ ਜਿਹੜਾ ਮਕਾਨ ਮਾਲਕ ਆ, ਉਹ ਬਹੁਤ ਵੱਡੇ ਭਾਰ ਥੱਲੇ ਆ, ਆਰਥਿਕ ਬੋਝ ਥੱਲੇ ਆ। ਉਹ ਜਿਹੜਾ ਬੋਝ ਆ ਮਕਾਨ ਮਾਲਕ ਤੇ ਜਦੋਂ ਪੈਂਦਾ ਵਾ, ਉਹ ਬੋਝ ਸ਼ਿਫਟ ਹੋ ਰਿਹਾ ਥੱਲੇ ਕਿਰਾਏਦਾਰਾਂ ਦੇ ਉੱਤੇ ਵੀ। ਸਰਕਾਰ ਉਹਨੂੰ ਕਿਤੇ ਨਾ ਕਿਤੇ ਰਿਲੀਜ਼ ਕਰਨ ਦੀ ਕੋਸ਼ਿਸ਼ ਕਰ ਰਹੀ ਹੈ, ਪਰ ਉਹ ਰਿਲੀਜ਼ ਹੋ ਨਹੀਂ ਰਿਹਾ। ਜਿਹੜੇ ਤਿੰਨ ਸਰਕਾਰ ਨੇ ਇੰਟਰਸਟ ਰੇਟ ਚੋਂ ਕੱਟ ਕੀਤੇ ਆ, ਉਹ ਹਜੇ ਵੀ ਨਾ ਕਾਫੀ ਆ। ਹੁਣ ਇੱਕ ਐਗਜ਼ਾਮਪਲ ਤੌਰ ਤੇ ਜਿਵੇਂ ਹੁਣ ਫੈਡਰਲ ਸਰਕਾਰ ਨੇ ਲਾਅ ਚੇਂਜ ਕੀਤਾ ਕਿ ਵੀ ਜਿਹੜੀ ਤੁਹਾਡੀ ਇੰਸ਼ੋਰਡ ਮਾਰਗੇਜ ਆ, ਉਹ ਮਿਲੀਅਨ ਤੋਂ ਵਧਾ ਕੇ ਉਹਨਾਂ ਨੇ 1.5 ਮਿਲੀਅਨ ਕਰ ਦਿੱਤੀ, 5 ਲੱਖ ਦਾ ਵਧਾ ਦਿੱਤਾ। ਸਹੀ ਸ਼ਬਦਾਂ ਦੇ ਵਿੱਚ ਹੁਣ ਜੇ ਕਿਸੇ ਨੇ 1.5 ਲੱਖ ਦਾ ਘਰ ਲੈਣਾ ਜੀ, ਉਹਨੂੰ ਘੱਟੋ ਘੱਟ ਵੀ 3 ਲੱਖ ਡਾਲਰ ਜਿਹੜੀ ਆ ਉਹ ਸਾਲਾਨਾ ਇਨਕਮ ਚਾਹੀਦੀ ਆ। ਜੇ ਉਹ ਦੇ ਦਿੰਦਾ ਜੀ, ਇੰਨੀ ਉਹਦੀ ਇਨਕਮ ਹੈਗੀ ਆ, ਤੇ ਉਸ ਘਰ ਦੀ ਪੇਮੈਂਟ ਜੀ 7750 ਡਾਲਰ ਬਣਦੀ ਆ। ਹੁਣ ਨਾ ਤੇ ਕਿਸੇ ਦੀ ਇੰਨੀ ਇਨਕਮ ਹੈ ਜੀ, ਨਾ ਹੀ ਉਹ 7750 ਕੋਈ ਉਹਨੂੰ ਪੇ ਕਰ ਸਕਦਾ। ਜਿਹੜਾ 30 ਸਾਲ ਚ ਉਹਨਾਂ ਨੇ ਕੀਤਾ ਕਿ ਤੁਸੀਂ ਮਾਰਗੇਜ ਪੇ ਕਰਨੀ ਆ, ਉਹ ਵੀ ਹਜੇ ਵਰਕਆਊਟ ਨਹੀਂ ਹੋ ਰਹੀ, ਕਿਉਂਕਿ ਉਹਦੇ ਪਿੱਛੇ ਬਹੁਤ ਥੋੜੇ ਜਿਹੇ, ਕਿਉਂਕਿ ਇੰਟਰਸਟ ਰੇਟ ਹਾਈ ਹੋਣ ਦੇ ਕਰਕੇ ਡਾਲਰ ਜਿਹੜੀ ਅਮਾਉਂਟ ਹੈ ਬਹੁਤ ਛੋਟੀ ਜਾ ਰਹੀ ਹੈ।
ਜੀ ਜੀ
ਸੋ ਇਸੇ ਕਰਕੇ ਲੋਕ ਕੀ ਟਰਾਈ ਕਰ ਰਹੇ ਆ ਕਿ ਹਜੇ ਵੇਟ ਕਰ ਰਹੇ ਆ।
ਬਾਇਰ ਜਿਹੜੀ ਮਾਰਕੀਟ ਸੀਗੀ, ਉਹ ਸੈਲਰ ਤੋਂ ਸ਼ਿਫਟ ਹੋ ਕੇ ਬਾਇਰ ਦੇ ਖਾਨੇ ਚਲੀ ਗਈ ਆ।
ਜੀ।
ਜੇ ਅਸੀਂ ਫਰੇਜ਼ਰ ਵੈਲੀ ਦਾ ਜਾਂ ਗ੍ਰੇਟਰ ਵੈਨਕੂਵਰ ਦਾ ਜਿਹੜਾ ਡਾਟਾ ਵੇਖਦੇ ਹਾਂ ਜੀ, ਪਿਛਲੇ ਜੁਲਾਈ ਤੇ ਅਗਸਤ ਵਿੱਚ ਲਿਸਟਿੰਗ ਕਾਫੀ ਆਈਆਂ ਜੀ, ਜੋ ਲਗਭਗ 9000 ਦੇ ਲਗਭਗ ਲਿਸਟਿੰਗ ਜਿਹੜੀਆਂ ਸੀ ਮਾਰਕੀਟ ਸੀਗੀਆਂ, ਪਰ ਜਿਹੜੀਆਂ ਸੇਲ ਹੋਈਆਂ ਜੀ ਉਹ ਸਾਰੀਆਂ ਮਤਲਬ ਜੁਲਾਈ ਅਗਸਤ ਦੇ ਵਿੱਚ 2000 3500 ਹੋਈਆਂ।
ਹੂੰ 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 ਜੀ।
ਸੋ ਨੰਬਰ ਬਹੁਤ ਵੱਡਾ ਸੀਗਾ।
ਓਕੇ।
ਸੋ ਉਹ ਜਿਹੜੀ ਪ੍ਰਾਈਸ ਹੈਗੀ ਆ ਜੀ, ਉਹ ਫਲਕਚੁਏਟ ਹੋ ਰਹੀ ਆ, ਐਡਜਸਟ ਨਹੀਂ ਹੋ ਰਹੀ, ਕਿਉਂਕਿ ਮੈਟਰ ਕਰਦਾ ਕਿ ਇੰਟਰਸਟ ਰੇਟ ਬਹੁਤ ਜ਼ਿਆਦਾ, ਜਿਹੜਾ ਸਟ੍ਰੈਸ ਟੈਸਟ ਆ ਉਹ ਇੱਕ ਬਿਗ ਇਸ਼ੂ ਆ, ਜਿਹੜੀ ਡਾਊਨ ਪੇਮੈਂਟ ਹੈ, ਲੋਕਾਂ ਕੋਲ ਡਾਊਨ ਪੇਮੈਂਟ ਨਹੀਂ ਹੈਗੀ, ਹੈ ਨਾ ਜੀ।
ਹੂੰ ਹੂੰ ਜੀ। ਹੂੰ ਹੂੰ ਹੂੰ
ਸੋ ਸਰਕਾਰ ਨੂੰ ਹੋਰ ਵੀ ਕੁਝ ਕਰਨ ਦੀ ਲੋੜ ਹੈ, ਕਿਉਂਕਿ ਜਿਹੜਾ ਫਸਟ ਟਾਈਮ ਬਾਇਰ ਆ, ਉਹ ਮਾਰਕੀਟ 'ਚ ਕਿੱਦਾਂ ਐਂਟਰ ਕਰਨਾ।
ਜੀ।
ਅੱਜ ਦੀ ਡੇਟ ਦੇ ਵਿੱਚ ਜਿਹੜਾ ਫਸਟ ਟਾਈਮ ਹੋਮ ਬਾਇਰ ਹੈ ਜੀ, ਉਹ ਸਿਸਟਮ ਤੋਂ ਬਾਹਰ ਆ, ਹੈ ਨਾ ਜੀ, ਕਿਉਂਕਿ ਉਹਦੀ ਅਫੋਰਡੇਬਿਲਟੀ ਨਹੀਂ ਹੈਗੀ।
ਓਕੇ। ਜੀ। ਬਿਲਕੁਲ, ਹਾਂ।
ਉਹ ਵਧਾ 2-2.5 ਲੱਖ ਡਾਲਰ ਤੋਂ ਵੱਧ ਉਹ ਅਫੋਰਡ ਨਹੀਂ ਕਰਦਾ।
ਹੂੰ ਹੂੰ
2-2.5 ਲੱਖ ਡਾਲਰ ਦਾ ਕੁਝ ਆਉਂਦਾ ਨਹੀਂਗਾ ਜੀ, ਹੈ ਨਾ ਜੀ।
ਹੂੰ
ਸੋ ਸਟਾਰਟ ਹੀ 5-6 ਲੱਖ ਦਾ ਹੁੰਦਾ। ਸੋ ਸਰਕਾਰ ਨੂੰ ਕੁਛ ਨਾ ਕੁਛ, ਦੇਖੋ ਹੁਣ ਅਕਤੂਬਰ ਦੇ ਵਿੱਚ ਜਿਹੜਾ ਹੈਗਾ ਕੱਟ ਹੈਗਾ, ਉਹ ਕਿੱਧਰ ਨੂੰ ਲੈ ਕੇ ਜਾਂਦਾ, ਪਰ ਕੌਨਫੀਡੈਂਸ ਹਜੇ ਵੀ ਜਿਹੜਾ ਘਰ ਖਰੀਦਣ ਦਾ, ਉਹ ਹਜੇ ਲੋਕਾਂ ਵਿੱਚ ਨਹੀਂ ਹੈਗਾ ਜੀ।
ਬਿਲਕੁਲ। ਹੂੰ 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 ਬਿਲਕੁਲ। ਸਰਕਾਰੀ ਨੁਮਾਇੰਦੇ ਦਾ ਇਹ ਕਹਿਣਾ ਕਿ ਇਸ ਵੇਲੇ ਵੱਡਾ ਮੁੱਦਾ ਸਾਡੇ ਲਈ ਹਾਊਸਿੰਗ ਮਾਰਕੀਟ ਬਣਿਆ ਹੋਇਆ, ਹਾਊਸਿੰਗ ਮਾਰਕੀਟ ਦੇ ਵਿੱਚ ਜਿਹੜੀਆਂ ਤਬਦੀਲੀਆਂ ਔਰ ਮਹਿੰਗਾਈ ਜਿਹੜੀ, ਇੰਨੇ ਮਹਿੰਗੇ ਮਹਿੰਗੇ ਘਰ ਆ ਰਹੇ, ਵੀ ਉਹ ਸਾਡੇ ਲਈ ਵੱਡਾ ਮੁੱਦਾ ਹੋ ਸਕਦਾ ਹੈ। ਲੈਂਡਲੋਰਡ ਜਿਹੜੇ ਇਸ਼ੂ ਚੱਕ ਰਹੇ ਨੇ, ਜਿਹੜੀਆਂ ਪਾਲਿਸੀਆਂ ਦੀ ਉਹ ਗੱਲ ਕਰ ਰਹੇ, ਉਹ ਉਹਨਾਂ ਵਾਸਤੇ ਸ਼ਾਇਦ ਉਨੀਆਂ ਵੱਡੀਆਂ ਨਹੀਂ ਹੈ, ਜਿਹਦੇ ਤੇ ਸ਼ਾਇਦ ਇੰਨਾ ਜ਼ਿਕਰ ਕਰਨਾ ਚਾਹੁੰਦੇ ਵੀ ਨਹੀਂ ਹੈਗੇ। ਤੁਹਾਨੂੰ ਲੱਗਦਾ ਇਹ ਚੀਜ਼?
ਦੇਖੋ, ਹੁਣ ਜੇ ਸਰਕਾਰ, ਬੀਸੀ ਸਰਕਾਰ ਇਹ ਜੇ ਕਹਿ ਰਹੀ ਆ ਕਿ ਅਸੀਂ ਤੁਹਾਨੂੰ 6 ਪਲੈਕਸ ਬਣਾ ਦਿੰਦੇ ਆ, 4 ਪਲੈਕਸ ਬਣਾ ਦਿੰਦੇ ਆ, ਉਹ ਬਣਾਉਣੇ ਕਿੰਨੇ ਜੀ?
ਹਾਂ। ਹੂੰ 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 ਮਕਾਨ ਮਾਲਕ ਨੇ, ਬਿਲਕੁਲ।
ਬਣਾਉਣੇ ਤੇ ਮਕਾਨ ਮਾਲਕ ਨੇ ਹੀ ਆ ਜੀ। ਹੁਣ ਜੇ ਅੱਜ ਮੇਰਾ ਘਰ ਆ, ਮੇਰੇ ਕੋਲ 10,000 ਸਕੁਅਰ ਫੁੱਟ ਦੀ ਲੋਟ ਹੈ, ਉੱਥੇ ਅੱਜ ਇੱਕ ਘਰ ਆ, ਜੇ ਮੈਂ ਉੱਥੇ ਕੱਲ੍ਹ ਨੂੰ 6 ਘਰ ਬਣਾਵਾਂਗਾ, ਉਹ ਮਕਾਨ ਮਾਲਕ ਤੇ ਮੈਂ ਹੀ ਆ ਨਾ ਜੀ 6 ਘਰਾਂ ਦਾ।
ਹੂੰ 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 ਜੀ, ਬਿਲਕੁਲ। ਹੂੰ
ਕਿਰਾਏਦਾਰ ਨੂੰ ਤਾਂ ਅਸੀਂ ਉਹ ਉੱਪਰ ਪ੍ਰੋਵਾਈਡ ਕਰਨਾ ਨਾ।
ਹੂੰ
ਸੋ ਇਹ ਜੋ ਦੋਵੇਂ ਚੀਜ਼ਾਂ ਜਿਹੜੀਆਂ ਕਿ ਸਾਈਡ ਬਾਈ ਸਾਈਡ ਚੱਲਦੀਆਂ, ਜੋ ਹਾਊਸਿੰਗ ਜਿਹੜੀ, ਹਾਂ, ਇਹ ਹੋ ਸਕਦਾ ਕਿ ਦੇਖੋ ਜੋ ਸਰਕਾਰ ਕੀ ਚਾਹ ਰਹੀ ਆ, ਜੋ ਸਾਨੂੰ ਲੱਗਦਾ ਕਿ ਸਰਕਾਰ ਇਹ ਚਾਹ ਰਹੀ ਆ ਕਿ ਹੌਲੀ ਹੌਲੀ ਜਿਹੜੇ ਛੋਟੇ ਮਕਾਨ ਮਾਲਕ ਆ, ਉਹਨਾਂ ਨੂੰ ਮਾਰਕੀਟ ਚੋਂ ਮਨਫੀ ਕਰ ਦਿੱਤਾ ਜਾਵੇ, ਕਿਉਂਕਿ ਜੇ ਅਸੀਂ ਸਤੇ ਹੋਏ, ਸਾਡੇ ਕੋਲ ਇੰਨਾ ਪ੍ਰੈਸ਼ਰ ਤੇ ਕਦੀ ਝੱਲ ਹੀ ਨਹੀਂ ਹੋਣਾ ਜੀ, ਅਸੀਂ ਕਾਹਦੇ ਵਾਸਤੇ ਘਰ ਬਾਏ ਕਰਨੇ ਜੀ?
ਹੂੰ ਹੂੰ ਜੀ। ਹੂੰ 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 ਹੂੰ
ਉਹ ਹੌਲੀ ਹੌਲੀ ਪ੍ਰਾਪਰਟੀਆਂ ਵੱਡੇ ਡਿਵੈਲਪਰਾਂ ਕੋਲ ਜਾਣ, ਉਹ ਉੱਥੇ ਮਲਟੀਪਲੈਕਸ ਬਣਾਉਣ, ਹਾਈ ਰਾਈਜ਼ ਬਣਾਉਣ, ਅਪਾਰਟਮੈਂਟ ਬਣਾਉਣ।
ਹੂੰ
ਸੋ ਸਰਕਾਰ ਦੀ ਜਿਹੜੀ ਦਿਸ਼ਾ ਹੈਗੀ ਆ, ਉਹ ਲੱਗ ਰਹੀ ਆ ਕਿ ਨੀਅਤ ਉਸ ਬੰਨੇ ਨੂੰ ਜਾ ਰਹੀ ਆ ਕਿ ਹਾਂ ਵੀ ਉਹਨਾਂ ਨੂੰ ਜ਼ਿਆਦਾ ਕੀਤਾ ਜਾਵੇ ਉਹਨਾਂ ਵਾਸਤੇ, ਕਿਉਂਕਿ ਹਾਊਸਿੰਗ ਜ਼ਿਆਦਾ ਉੱਥੇ ਉਹ ਦੇ ਸਕਦੇ, ਅਸੀਂ ਘੱਟ ਦੇ ਸਕਦੇ, ਹੈ ਨਾ ਜੀ।
ਜੀ। ਹੂੰ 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 ਹੂੰ
ਸੋ ਇਸ ਕਰਕੇ ਹਾਊਸਿੰਗ ਬਿਗ ਇਸ਼ੂ ਆ, ਪਰ ਮਕਾਨ ਮਾਲਕ ਤੇ ਕਦੀ ਮਨਫੀ ਹੋਣੇ ਨਹੀਂ, ਉਹ ਤੇ ਇਦਾਂ ਹੀ ਚੱਲਦੇ ਰਹਿਣੇ ਆ।
ਹੂੰ ਜੀ।
ਸੋ ਸਰਕਾਰ ਨੂੰ ਬੈਲੈਂਸ ਦੀ ਨੀਤੀ ਜਿਹੜੀ ਹੈਗੀ, ਉਹ ਅਪਣਾਉਣ ਦੀ ਲੋੜ ਹੈ ਜੀ।
ਹੂੰ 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 ਠੀਕ ਹੈ। ਹੁਣ ਤੁਹਾਡੀ ਸਰਕਾਰ ਨਾਲ ਗੱਲ ਵੀ ਜਿਹੜੀ ਹੋ ਗਈ ਹੋਈ ਹੈ, ਮੀਟਿੰਗ ਲਈ ਤੁਹਾਨੂੰ ਸੱਦਾ ਆ ਚੁੱਕਿਆ ਹੋਇਆ। ਹੁਣ ਤੁਹਾਡੀ ਆਪਣੀ ਪਾਰਟੀ ਦੇ ਵੱਲੋਂ, ਮਤਲਬ ਆਪਣੀ ਤੁਹਾਡੇ ਜਿੰਨੇ ਵੀ ਗਰੁੱਪ ਮੈਂਬਰਸ ਹੈ, ਉਹਨਾਂ ਦੇ ਵੱਲੋਂ ਹੁਣ ਕੀ ਅਗਲੀ, ਮਤਲਬ ਉਹੀ ਸ਼ਰਤਾਂ ਲੈ ਕੇ ਸਿਰਫ ਜਾ ਰਹੇ ਹੋ ਜਾਂ ਉਹਦੇ ਵਿੱਚ ਕੁਝ ਹੋਰ ਵੀ ਬਦਲਾਅ ਕਰ ਰਹੇ ਹੋ?
ਜੀ ਹਾਂਜੀ, ਦੇਖੋ, ਸਮੇਂ ਸਮੇਂ ਦੇ ਉੱਤੇ ਜਿਹੜੀਆਂ ਚੀਜ਼ਾਂ ਚੇਂਜ ਹੁੰਦੀਆਂ ਜਾਂਦੀਆਂ ਨਾ।
ਹੂੰ
ਸੋ ਅਸੀਂ ਸਰਕਾਰ ਨੂੰ ਇਹ ਕਹਿ ਰਹੇ ਹਾਂ ਕਿ ਦੇਖੋ, ਅੱਗੇ ਤੁਹਾਡਾ ਜਿਹੜਾ ਪਰਸਨਲ ਯੂਜ਼ ਵਾਸਤੇ ਘਰ ਸੀਗਾ ਜੀ, ਉਹ ਨੋਟਿਸ ਸੀ 2 ਮਹੀਨੇ ਦਾ, ਹੁਣ ਵਧਾ ਕੇ ਨਾ 4 ਮਹੀਨੇ ਦਾ ਕਰ ਦਿੱਤਾ ਜੀ।
ਹੂੰ ਜੀ। ਹੂੰ
ਉਸ ਦਾ ਇੰਨਾ ਜ਼ਿਆਦਾ ਮਿਸਯੂਜ਼ ਹੋਣਾ ਸ਼ੁਰੂ ਹੋ ਗਿਆ, ਹੈ ਨਾ ਜੀ, ਤੁਸੀਂ ਪ੍ਰਾਪਰਟੀ ਕੋਈ ਵੇਚ ਨਹੀਂ ਸਕਦੇ ਜੀ।
ਹੂੰ ਹੂੰ ਹੂੰ
ਹੁਣ 4 ਮਹੀਨੇ ਕਿਹੜਾ ਬੰਦਾ ਉਹਨੂੰ ਵੇਟ ਕਰੂਗਾ ਜੀ?
ਹੂੰ ਹੂੰ
ਅਜੇ ਕੱਲ੍ਹ ਹੀ ਕੇਸ ਅਸੀਂ ਦੇਖ ਰਹੇ ਸੀਗੇ, 4.2 ਮਿਲੀਅਨ ਦਾ ਘਰ ਸੀਗਾ ਜੀ। ਬਾਇਰ ਨੇ ਆਫਰ ਪਾਈ, ਕਿਰਾਏਦਾਰ ਨੂੰ ਆਖਿਆ ਤੂੰ ਘਰ ਖਾਲੀ ਕਰਨਾ। ਭਾਈ ਸਾਹਿਬ ਨੇ ਘਰ ਨਹੀਂ ਖਾਲੀ ਕੀਤਾ। ਬਾਇਰ ਨੇ ਸੈਲਰ ਨੂੰ 2 ਲੱਖ ਡਾਲਰ ਡਿਪੋਜ਼ਿਟ ਦਿੱਤਾ, ਉਹਨੇ ਘਰ ਨਹੀਂ ਖਾਲੀ ਕੀਤਾ। ਫਰਸਟ੍ਰੇਸ਼ਨ ਆਫ the contract ਹੋ ਗਿਆ ਜੀ। ਬਾਇਰ ਨੇ ਪ੍ਰਾਪਰਟੀ ਕੰਪਲੀਟ ਨਹੀਂ ਕਰਾਈ, ਸੈਲਰ ਨੇ ਉਹਨੂੰ ਸੂ ਕਰ ਦਿੱਤਾ, ਉਹਨੇ ਉਹਨੂੰ ਸੂ ਕਰਤਾ, ਸੈਲਰ ਹੁਣ ਬਾਇਰ ਨੂੰ ਸੂ ਕਰਦਾ ਪਿਆ। ਸੋ ਮੈਸ ਆ। ਹਨਾ, ਅਸੀਂ ਸਰਕਾਰ ਨੂੰ ਕਹਿ ਰਹੇ ਆ ਕਿ ਭਾਈ ਯਾਰ, ਪਰਸਨਲ ਯੂਜ਼ ਹਨਾ, ਮੰਨ ਲਓ ਤੁਹਾਡੀ ਚੀਜ਼ ਹੈ ਜੀ, ਤੁਸੀਂ ਆਪਣੇ ਵਾਸਤੇ ਵਰਤਣੀ ਹੈ। ਮੈਂ ਤੁਹਾਨੂੰ ਨੋਟਿਸ ਦਵਾਂ ਕਿ ਸ਼ੈਰੀ ਜੀ, ਤੁਸੀਂ ਇਹ ਘਰ ਖਾਲੀ ਕਰ ਦਿਓ, ਤੁਹਾਡੇ ਕੋਲ ਤੇ ਕੋਈ ਅਧਿਕਾਰ ਹੀ ਨਹੀਂ ਹੋਣਾ ਚਾਹੀਦਾ ਉਹਨੂੰ ਡਿਸਪਿਊਟ ਕਰਨ ਦਾ ਜੀ। ਹਾਂ, ਜੇ ਮੈਂ ਉਹ ਲਾਅ ਨੂੰ ਫੋਲੋ ਨਹੀਂ ਕੀਤਾ ਕਿ ਮੈਂ ਘਰ ਨੂੰ ਪ੍ਰੋਪਰ ਆਕੂਪਾਈ ਨਹੀਂ ਕੀਤਾ, ਫਿਰ ਟੈਨੈਂਟ ਮੇਰੇ ਪਿੱਛੇ ਆਵੇ, ਮੈਨੂੰ ਲੀਗਲੀ ਉਹਨੂੰ ਸੂ ਕਰੇ। ਸਟਾਰਟਿੰਗ ਦੇ ਵਿੱਚ ਕਿਉਂ ਸਾਨੂੰ ਉਹ ਚੈਲੰਜ ਕਰਦਾ ਜੀ? ਸੋ ਉਹ ਜਿਹੜਾ ਮੈਸ ਹੈਗਾ ਜੀ, ਅਸੀਂ ਕਹਿ ਰਹੇ ਕਿ ਜਿਹੜਾ ਪਰਸਨਲ ਯੂਜ਼ ਵਾਲਾ ਹੈਗਾ ਉਹਨੂੰ ਖਤਮ ਕੀਤਾ ਜਾਵੇ, ਜਿਹੜਾ ਫਿਕਸ ਟਰਮ ਵਾਲਾ ਹੈਗਾ ਜੀ ਉਹਨੂੰ ਰੀਸਟੋਰ ਕੀਤਾ ਜਾਵੇ, ਕਿਉਂਕਿ ਜਦ ਤੱਕ ਉਹ ਰੀਸਟੋਰ ਨਹੀਂ ਹੁੰਦੀ ਜੀ, ਤਦ ਤੱਕ ਇਹ ਸਮੱਸਿਆ ਸੋਲਵ ਨਹੀਂ ਹੋਣੀ ਨਾ। ਸੋ ਅਸੀਂ ਜਿਹੜੀਆਂ ਦੋ ਚੀਜ਼ਾਂ ਹੈਗੀਆਂ, ਇੱਕ ਹੈਗਾ ਜਿਹੜਾ ਅਨਪੇਡ ਰੈਂਟ ਆ, ਉਹ ਬਹੁਤ ਵੱਡੀ ਸਮੱਸਿਆ ਬਣਦਾ ਜਾ ਰਿਹਾ।
ਜੀ ਜੀ ਜੀ
ਬਿਗ ਪ੍ਰੋਬਲਮ ਬਣਦੀ ਜਾ ਰਹੀ ਆ, ਕਿਉਂਕਿ ਉਹਨੂੰ ਰੋਕਣ ਦੀ ਲੋੜ ਆ ਕਿ ਅਨਪੇਡ ਰੈਂਟ ਦਾ ਬੰਦਾ ਜਿਹਨੇ ਨਹੀਂ ਪੇ ਕੀਤਾ, ਉਹ ਤੇ ਇੱਕ ਦਿਨ ਵੀ ਉਹਨੂੰ ਘਰ ਸਟੇ ਕਰਨ ਦੀ ਪਰਮਿਸ਼ਨ ਨਹੀਂ ਹੋਣੀ ਚਾਹੀਦੀ। ਹਨਾ ਜੀ। ਸੋ ਅਸੀਂ ਇਹ ਤਿੰਨ ਜਿਹੜੀਆਂ ਚੀਜ਼ਾਂ ਹੈਗੀਆਂ ਹੋਰ ਐਡ ਅਪ ਕਰਨ ਦੀ ਵਿੱਚ ਕੋਸ਼ਿਸ਼ ਕਰ ਰਹੇ ਹਾਂ।
ਜੀ, ਠੀਕ ਹੈ। ਬਲਦੀਪ ਜੀ, ਅਖੀਰ ਦੇ ਵਿੱਚ ਕੁਝ ਕਹਿਣਾ ਚਾਹੁੰਦੇ ਹੋ? ਕਿਉਂਕਿ ਤੁਸੀਂ ਕਾਫੀ ਜਦੋਜਹਿਦ ਤਾਂ ਕਰ ਰਹੇ ਹੋ। ਹੁਣ ਜਿਹੜੀ ਆ ਤੁਹਾਨੂੰ ਲੱਗਦਾ ਵੀ ਜਿਹੜੀਆਂ ਇੰਤਜ਼ਾਰ ਦੀਆਂ ਘੜੀਆਂ ਸੀ ਖਤਮ ਹੋ ਗਈਆਂ ਸੀ ਤੇ ਹੁਣ ਸਾਡੀ ਮੁਹਿੰਮ ਜਿਹੜੀ ਆ ਉਹਨੂੰ ਬਲ ਮਿਲੇਗਾ ਤੇ ਸਰਕਾਰ ਸਾਰੀਆਂ ਮੰਗਾਂ ਸਾਡੀਆਂ ਮੰਨੇਗੀ?
ਦੇਖੋ, ਅਸੀਂ ਤਾਂ ਆਪਣੇ ਵੱਲੋਂ ਜ਼ੋਰ ਤਰੀਕੇ ਤੇ ਆਪਣਾ ਕੋਸ਼ਿਸ਼ ਕਰ ਰਹੇ ਹਾਂ। ਜਿਹੜੀ ਇਹ ਮੁੱਦਾ ਤੇ BC ਦੇ ਸਾਰੇ ਮਕਾਨ ਮਾਲਕਾਂ ਦਾ ਜੀ, ਵਿੱਚ ਟੈਨੈਂਟ ਵੀ ਵਿੱਚ ਹੀ ਹੈ ਜੀ, ਕਿਉਂਕਿ ਜੇ ਮਕਾਨ ਮਾਲਕ ਨਹੀਂ ਹੋਣਗੇ ਤਾਂ ਟੈਨੈਂਟ ਨਹੀਂ ਹੋਣਗੇ, ਜੇ ਟੈਨੈਂਟ ਨਹੀਂ ਹੋਣਗੇ ਤਾਂ ਮਕਾਨ ਮਾਲਕ ਨਹੀਂ ਹੋਣਗੇ। ਸੋ ਇਹਨਾਂ ਦੋਵਾਂ ਧਿਰਾਂ ਨੂੰ ਬੈਲੈਂਸ ਦੀ ਅਪਰੋਚ ਕਰਨੀ ਚਾਹੀਦੀ ਹੈ। ਪਰ ਮੇਰੀ ਮਕਾਨ ਮਾਲਕਾਂ ਨੂੰ ਬੇਨਤੀ ਆ ਕਿ ਜੇ ਤੁਹਾਡੇ ਕੰਸਰਨ ਹੈਗੇ ਆ, ਇਸ਼ੂਸ ਹੈਗੇ ਆ, ਉਹ ਘਰ ਬਹਿ ਕੇ ਕਦੀ ਸੋਲਵ ਨਹੀਂ ਹੋਣੇ। ਹੈ ਨਾ, ਭਾਵੇਂ ਤੁਸੀਂ ਪੈਸਿਵ ਹੋ, ਸਾਇਲੈਂਟ ਹੋ, ਤੁਹਾਨੂੰ ਬਾਹਰ ਨਿਕਲਣਾ ਪੈਣਾ। ਹੁਣ ਸਰਕਾਰ ਤੁਹਾਡੇ ਕੋਲ ਆਉਂਦੀ ਆ, ਭਾਵੇਂ NDP ਆਵੇ ਜਾਂ ਕੰਜ਼ਰਵੇਟਿਵ ਦੇ ਐਮਪੀ, ਉਹਨਾਂ ਨੂੰ ਸਵਾਲ ਕਰੋ, ਕੁਐਸਚਨ ਕਰੋ ਕਿ ਉਹਨਾਂ ਤੁਹਾਡੇ ਵਾਸਤੇ ਕੀ ਕੀਤਾ, ਤੇ ਜੋ ਤੁਹਾਨੂੰ ਲੱਗਦਾ ਕਿ ਹਾਂ ਵੀ ਤੁਹਾਨੂੰ ਕੋਈ ਸੈਟੀਸਫੈਕਟਰੀ ਆਨਸਰ ਦਿੰਦੇ ਆ ਤੇ ਸਾਡੀਆਂ ਮੰਗਾਂ ਨਾਲ ਉਹ ਜਾਇਜ਼ ਲੱਗਦਾ ਵੀ ਅਲਾਈਨਡ ਹੈਗਾ ਵਾ, ਤੇ ਮੇਕ your own decision ਜੀ।
ਜੀ, thank you so much Baljit ਜੀ, ਇਸ ਮੁੱਦੇ ਤੇ ਗੱਲਬਾਤ ਕਰਨ ਲਈ।
Thank you ਜੀ, ਸਮਾਂ ਦੇਣ ਵਾਸਤੇ। Thank you ਜੀ।
ਸੋ ਬਲਦੀਪ ਸਿੰਘ ਜੀ ਸਾਡੇ ਨਾਲ ਬੈਠੇ ਹੋਏ ਸੀ ਤੇ ਗੱਲਬਾਤ ਕਰ ਰਹੇ ਸੀਗੇ ਵੀ ਹੁਣ ਬਣੇਗਾ ਕੀ ਉਹਨਾਂ ਦੀ ਮੁਹਿੰਮ ਦਾ। ਪਰ ਸਹੀ ਸਮਾਂ ਹੁੰਦਾ ਹੈ ਜਦੋਂ ਚੋਣਾਂ ਹੁੰਦੀਆਂ ਨੇ, ਇਲੈਕਸ਼ਨ ਦੇ ਮੌਕੇ ਦੇ ਉੱਤੇ ਮੰਗਾਂ ਰੱਖਣ ਤੇ ਮੰਗਾਂ ਮਨਵਾਉਣ ਦਾ ਜਿਹੜਾ ਸਹੀ ਸਮਾਂ ਮੰਨਿਆ ਜਾਂਦਾ ਹੈ। ਉਮੀਦ ਕਰਦੇ ਹਾਂ ਕਿ ਜੇ BC ਸਰਕਾਰ ਦੇ ਵੱਲੋਂ ਸੱਦਾ ਇਹਨਾਂ ਨੂੰ ਦਿੱਤਾ ਜਾ ਰਿਹਾ ਹੈ ਤਾਂ ਇਹ ਮੌਕੇ ਦੇ ਉੱਤੇ ਇਹਨਾਂ ਦੀਆਂ ਜਿਹੜੀਆਂ ਮੰਗਾਂ ਨੇ ਉਹ ਮੰਨ ਲਈਆਂ ਜਾਣ। ਅੱਗੇ ਅਪਡੇਟ ਜੋ ਵੀ ਹੋਏਗਾ ਉਸ ਦੇ ਉੱਤੇ ਫਿਰ ਅਸੀਂ ਇਸ ਮੁੱਦੇ ਤੇ ਇੰਟਰਵਿਊ ਜ਼ਰੂਰ ਕਰਾਂਗੇ। ਅੱਗੇ ਦੇਖਦੇ ਹਾਂ ਅੱਜ ਦੀ ਅਹਿਮ ਸਟੋਰੀ, ਉਸ ਤੋਂ ਬਾਅਦ ਅਰਸ਼ਦੀਪ ਸਿੰਘ ਤੁਹਾਡੇ ਨਾਲ ਸਾਂਝੀਆਂ ਕਰਨਗੇ ਅੱਜ ਦੀਆਂ ਅਪਡੇਟ ਖਬਰਾਂ। ਵਰਿੰਦਰ ਵਿੱਕੀ, ਜਿਨ੍ਹਾਂ ਨੂੰ ਤੁਸੀਂ ਪਹਿਲਾਂ ਵੀ ਸਿੰਗਿੰਗ ਦੀ ਦੁਨੀਆ ਦੇ ਵਿੱਚ ਦੇਖਦੇ ਰਹਿੰਦੇ ਹੋ, ਉਹਨਾਂ ਦਾ ਅੱਜ ਇੱਕ ਹੋਰ ਗੀਤ ਜਿਹੜਾ ਹੈ ਉਹ ਰਿਲੀਜ਼ ਹੋ ਗਿਆ ਹੈ। ਗੀਤ ਦੇ ਬੋਲ ਨੇ ਜਾਨ ਜਾਨ। 13 ਸਤੰਬਰ ਯਾਨੀ ਅੱਜ ਇਹ ਗਾਣਾ ਜਿਹੜਾ ਰਿਲੀਜ਼ ਹੋਇਆ ਹੈ। ਇਸ ਗਾਣੇ ਦੇ ਬੋਲ ਕੀ ਨੇ, ਇਸ ਗਾਣੇ ਦੇ ਵਿੱਚ ਹੋਰ ਕੀ ਕੀ ਮਿਹਨਤ ਉਹਨਾਂ ਨੂੰ ਕਰਨੀ ਪਈ ਹੈ, ਵਰਿੰਦਰ ਵਿੱਕੀ ਸਟੂਡੀਓ ਦੇ ਵਿੱਚ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਵਰਿੰਦਰ ਵਿੱਕੀ ਜੀ, ਪਹਿਲਾਂ ਤਾਂ ਬਹੁਤ ਬਹੁਤ ਵਧਾਈ ਹੋਵੇ, ਤੁਹਾਡਾ ਨਵਾਂ ਗਾਣਾ ਵੀ ਰਿਲੀਜ਼ ਹੋ ਗਿਆ।
Thank you ਜੀ, thank you so much. Channel Punjabi ਦੇਖਦੇ ਸਾਰੇ ਸਰੋਤਿਆਂ ਨੂੰ।